ਚੱਕ ਚਾਚੇ ਇੱਧਰੋਂ। ਉਹ ਢੋਲ ਤਾਂ ਇਹ ਚ ਐਨ ਸਿੱਧਾ ਆਉਂਦਾ ਯਾਰ।
ਸਿੱਧਾ ਦੋ ਟਿਕ ਜਾਣਗੇ।
ਹੈਂ? ਜੇ ਸੀਟਾਂ ਨਾ ਹੋਣ, ਸੀਟਾਂ ਕੱਢ ਦਿੰਨੇ ਆ ਹੁਣ ਸੀਜ਼ਨ ਸੀਜ਼ਨ।
ਹੁਣ ਇੰਨੇ ਪੈਸੇ ਲਾਏ ਨੇ ਹੁਣ ਤੇ।
ਤੇਲ ਤਾਂ ਲਿਆਇਆ ਕਰੋ। ਲਓ ਜੀ, ਚੱਲੇ ਆਪਾਂ ਡੀਜ਼ਲ ਭਰਾਉਣ ਗੱਡੀ 'ਚ। ਤੇ ਬਾਬੇ ਦੱਸਿਓ ਵੀ ਕੰਮ ਲੈਣਾ ਚਾਹੀਦਾ ਇਹ ਜਿਹਾ। ਸੱਤੇ ਵੀਰ, ਅਸੀਂ ਤਾਂ ਲੱਦ ਲਿਆ ਢੋਲ ਇਹਦੇ 'ਚ। ਓਏ, ਇਹਦੀਆਂ ਚਾਚਾ ਕਹਿੰਦਾ ਸੀਟਾਂ ਕੱਢ ਦਿੰਨੇ ਆ ਗੈਲੀਆਂ।
ਚਾਚਾ, ਰੋਟੀ ਖਾ ਕੇ ਆ ਗਿਆ ਮੈਂ।
ਗੈਲੀਆਂ ਸੀਟਾਂ ਕੱਢ ਦਿੰਨੇ ਆ ਇਹਦੀਆਂ।
ਹਾਂ, ਤਿਆਰ ਰਹਿ ਬਸ।
ਓਏ, ਗੱਲ ਤਾਂ ਸੁਣ, ਗੈਲੀਆਂ ਸੀਟਾਂ ਕੱਢ ਦਿੰਨੇ ਆ ਦੋਹੇ। ਚਾਚਾ ਕਹਿੰਦਾ ਨਾਲੇ ਤਾਂ ਬਈਏ ਆ ਜਾ ਕਰਨਗੇ।
ਵਾਹ, ਤੇ ਲੰਡੀ ਜੀਪ ਲਿਆਵਾਂਗੇ।
ਨਾਲੇ ਇੱਕ ਢੋਲ ਹੋਰ ਆ ਜਾ ਕਰੂਗਾ।
ਹੁੱਕ ਲਵਾ ਲਾਣੇ ਆ ਫਿਰ।
ਹੁੱਕ ਲਵਾਉਣੇ ਆ ਇਹਦੇ। ਹੁਣ ਆਪਾਂ ਨੇ ਉਰੇ ਜਾਣੀ ਢੋਲ ਲਾਹੁਣ ਤੋਂ ਪਹਿਲਾਂ ਅੱਜ ਇੱਕ ਗੱਲ ਦੀ ਗੌਰ ਰੱਖੀ, ਪਹਿਲਾਂ ਸਕਰੈਚ ਪਾਤੇ, ਬੋਰੀ ਧਰਨੀ ਆ।
ਅਸੀਂ ਤਾਂ ਉੱਤੇ ਖਬਰਾਂ ਕਿਵੇਂ ਕਰਦੇ।
ਯਾਰ, ਉਹਦੇ ਮੈਂ ਨਹੀਂ ਤੀ ਕੋਲ।
ਤੂੰ ਹੀ ਲਾਹ ਕੇ ਗਿਆ।
ਮੈਂ ਨਹੀਂ ਲਹਾਇਆ, ਮੈਂ ਨਹੀਂ ਲਹਾਇਆ ਹੈਗਾ। ਪਲਾਉ ਕਰਕੇ। ਚੱਲ ਫਿਰ ਆਪਾਂ ਹੁਣ ਵੀਡੀਓ ਪਾਵਾਂਗੇ ਹੁਣ ਜਾਂ ਫੇਰ ਗਾਹਣ ਕਰਾਂਗੇ। ਚੱਲ ਚੱਲ। ਲਾਣੇਦਾਰ ਫੁੱਲ ਪੱਕਾ ਡਰਾਈਵਰ ਹੈ, ਹੈਵੀ, ਜਿੱਥੇ ਦੀ ਇਹ ਕੱਢ ਦੂ ਕੋਈ ਕੱਢ ਨਹੀਂ ਸਕਦਾ। ਬਾਈ, ਵੱਡੀ ਗੱਡੀ ਦੀ ਸੇਫਟੀ ਬਹੁਤ ਹੈ, 100 ਪਲੱਸ ਜਾਂਦੀ ਆ ਸਿੰਗਲ ਸੜਕ ਤੇ, ਕੋਈ ਵਹਿਮ ਤਾਂ ਨਹੀਂ ਚਾਚੇ ਨੂੰ? ਜਮਾਂ ਹੀ ਨਹੀਂ। ਤੇ ਢੋਲ ਪਿੱਛੇ ਆਓ ਪਿਆ ਆਪਣਾ, ਜਿੰਨੇ ਮਰਜ਼ੀ ਢੋਲ ਧਰ ਲਓ ਸੀਟਾਂ ਕੱਢ ਕੇ। ਤੇਲ ਤੂਲ ਲਿਆਉਣ ਦਾ ਨਜ਼ਾਰਾ ਫੁੱਲ, ਰੁਕਦੀ ਵੀ ਥਾਂ ਐ। ਲਓ ਜੀ ਬਾਬੇ, ਭਰਾ ਲਈਏ ਤੇਲ। ਬਾਈ, ਕੱਲ ਸਵਰਾਜ ਨਾਲ ਕੱਦੂ ਕਰਿਆ ਤੀ ਪਲਾਉ ਵਾਲੇ ਚ। ਚਾਚਾ ਕਹਿੰਦਾ ਐਨ ਪੂਰਾ ਢਿੱਡ ਲਾ ਕੇ ਹੀ ਚੱਲਦਾ ਤੀ ਇਹ। ਗੜਿਆ ਤਾਂ ਨਹੀਂ ਚਾਚੇ ਕਿਤੇ?
ਨਾ।
ਜਮਾ ਵੀ ਨਹੀਂ। ਐਂਟਰ ਤਾਂ ਨਹੀਂ ਨਿਕਲਦਾ? ਉਹਦੇ ਵਿਚਾਰੇ ਦੇ ਬਾਹਰ ਰੋਕਦੇ ਹੱਡ ਟੁੱਟ ਜਾਂਦੇ, ਵਧੀਆ ਉਹ ਨਹੀਂ ਲਾਇਆ। ਚਲੋ ਫਿਰ ਲਾਹੀਏ ਢੋਲ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਪਾ ਰਹੇ ਹਾਂ ਚਾਰ ਮੱਕੀ ਦਾ, ਜਿਹੜਾ ਸਾਰਿਆਂ ਨਾਲੋਂ ਵੱਧ ਔਖਾ ਕੰਮ। ਤੇ 60 ਤੇ ਲਾਤੀ ਮਸ਼ੀਨ ਆ ਹੌਲੈਂਡ ਨਾਲ। ਇੱਕ ਇਹ ਆਪਣੇ ਵਾਲਾ ਹੌਲੈਂਡ, ਇੱਕ ਦੂਜਾ ਹੌਲੈਂਡ। ਫਸੂ ਤਾਂ ਨਹੀਂ ਲੱਗ ਰਿਹਾ ਨਾਲ? ਇਹਦੇ ਨਾਲ ਚੱਕ ਲੈ ਪੰਜੇ ਨਾਲ।
ਇੱਥੋਂ ਚੱਕ ਲਾ, ਉਰੋਂ ਉਰੋਂ। ਲਓ ਵੀ ਮਿੱਤਰੋ, ਚਾਰ ਪਾ ਰਹੇ ਹਾਂ ਹੁਣ ਆਪਾਂ। ਆਹ ਹਲੇ ਕੰਮ ਸੌਖਾ ਸੁੱਕੇ ਵਾਲਾ, ਗਿੱਲੇ 'ਚ ਤਾਂ ਬਾਹਲਾ ਔਖਾ। ਪਿਛਲੀ ਵਾਰ ਗਿੱਲੇ 'ਚ ਪਾਇਆ ਤੀ ਆਪਾਂ ਨੇ ਆਪਣੇ ਵਾਲਾ ਚਾਰ ਜਿਹੜਾ, ਉਹਦਾ ਬਾਹਲਾ ਗਲਹੂਰ ਤੀ। ਉਹ ਮੱਕੀ ਦਾ ਬਾਹਲਾ ਔਖਾ ਹੋ ਜਾਂਦਾ, ਜਿਹੜੀ ਆਪਾਂ ਆਹ ਕਣਕ ਵਾਲੀ ਹੋ ਜਾਂਦੀ ਆ। ਇਹ ਆਲੂ ਵਾਲੀ ਆ ਜਾਂ ਇਹ ਤਾਂ ਪਰ ਗਾਜਰਾਂ ਵਾਲੀ ਆ, ਉਰੇ ਗਾਜਰਾਂ ਗੁਜਰਾਂ ਹੁੰਦੀਆਂ ਨੇ। ਪਰ ਆਲੂ ਵਾਲੀ ਜਿਵੇਂ ਗਾਜਰਾਂ ਵਾਲੀ ਇਹ ਮੱਕੀ ਹੁੰਦੀ ਜਿਹੜੀ ਗੇਤੀ, ਇਹਦਾ ਚਾਰ ਹਲੇ ਠੀਕ ਰਹਿੰਦਾ। ਜਿਹੜੀ ਕਣਕ ਵਾਲੀ ਮੱਕੀ ਆ, ਉਹਦਾ ਕੰਨਾਂ ਨੂੰ ਹੱਥ ਲਵਾਉਂਦੀ ਆ, ਨਾਲ ਤਾਂ ਖੇਚਲ ਬਹੁਤ ਹੁੰਦੀ ਆ ਉਹਦੇ ਤੇ, ਤੇ ਨਾਲੇ ਚਾਰ ਪਾਉਣ ਵੇਲੇ ਮੀਂਹ ਪੈਣ ਲੱਗ ਜਾਂਦਾ ਉਹ ਟਾਈਮ। ਦੇਖੋ ਫਿਰ ਕਿਵੇਂ ਲੱਗਦਾ ਝੋਟਾ। ਬੁੱਕਦੇ ਝੋਟੇ ਦੋਹੇ। ਉਧਰ 60 ਲਾਇਆ ਹੋਇਆ ਉਹਦੇ ਤੇ ਟੋਕੇ ਵਾਲੀ ਮਸ਼ੀਨ ਤੇ। ਸਾਰਾ ਟੋਕਾ ਕਈ ਵਾਰ ਤਾਂ ਉੜ ਕੇ ਟਰੈਕਟਰ ਤੇ ਹੀ ਆ ਜਾਂਦਾ, ਜਾਂ ਮਾੜਾ ਜਿਹਾ ਉਹਦਾ ਮੂੰਹ ਉੱਤੇ ਨੂੰ ਹੋ ਜਾਂਦਾ। ਲੱਗ ਗਿਆ ਕੰਮ ਲਵੇ, ਬਸ ਥੋੜਾ ਜਿਹਾ ਰਹਿ ਗਿਆ। ਮੈਨੂੰ ਲੱਗਦਾ ਆਹੀ ਟਰਾਲੀ 'ਚ ਪੈ ਜੂ, ਭਰ ਜੂ ਟਰਾਲੀ ਆਹ। ਇਹ 'ਚ ਪੈ ਜੇ ਬਸ, ਕਿਤੇ ਹੋਰ ਥੋੜੀ ਜਿਹੀ ਕੁ ਪਿੱਛੇ ਗੇੜਾ ਲਾਉਣਾ ਪੈ ਜੇ। ਥੋੜੀ ਹੋ ਰਹਿ ਗਈ ਪਰ ਆ ਵੱਢੀ ਗਈ। ਇਹ ਚੋਂ ਆਪਣੀਆਂ ਮੈਨੂੰ ਲੱਗਦਾ 2.5 ਕਿੱਲੇ ਨੇ ਇਹ ਹੋ ਗਈਆਂ। ਇਹ ਚੋਂ ਟਰਾਲੀਆਂ ਛੇ ਟਰਾਲੀਆਂ ਹੋ ਗਈਆਂ। ਇਹ ਛੇਵੀਂ ਲੱਗੀ ਵੀ ਆ 2.5 ਕਿੱਲਿਆਂ 'ਚ। ਆਹ ਹੈਗੀ ਆਪਣੇ ਵਾਲੀ 12 6.5, ਦੂਜੀ ਹੈਗੀ ਆ 11 6.5, ਉਹ ਵੀ 11 6.5, ਪਤਾ ਨਹੀਂ 11 6 ਆ। ਅੱਜ ਮੁੰਡੇ ਮਿਲਣ ਆਏ ਨੇ ਸਪੈਸ਼ਲ। ਕਿਹੜਾ ਪਿੰਡ ਆ ਤੇਰਾ?
ਬਰਵਾਲੀ।
ਤੇਰਾ?
ਮੇਰਾ ਸੀ।
ਸੇ ਸੇ ਗੋ।
ਨਾਂ ਕੀ ਹੈ ਤੇਰਾ?
ਹਾਂ, ਉੱਥੇ ਸੂਏ ਜੇ ਤੇ ਪਿੰਡ ਹੈ ਨਾ ਇਹ।
ਕਰਨਵੀਰ।
ਮਾਨੂਪੁਰ ਕੰਨੀ।
ਇਹਦਾ?
ਠੀਕ ਆ, ਠੀਕ ਆ।
ਜਪਨੂਰ। ਤੇ ਵੀਰਾ ਲੈ ਕੇ ਆਇਆ, ਕਹਿੰਦਾ ਮੁੰਡੇ ਸਪੈਸ਼ਲ।
ਮੁੰਡਾ ਖੰਨੇ ਤੋਂ ਉਧਰ ਦਾ ਹੈ, ਪਰਲੇ ਪਾਸੇ ਦਾ।
ਨਾਨਕੇ ਆਏ ਹੋਏ ਸੀਗੇ, ਮਾਮੇ ਨੂੰ ਕਹਿੰਦੇ ਮਿਲਾ ਕੇ ਲੈ ਕੇ ਆ ਸਾਨੂੰ।
ਮਾਨੂਪੁਰ ਵਾਲੀ ਸਾਈਡ ਪਿੰਡ ਹੈ ਇਹਦਾ ਹੈ ਜੀ।
ਉਦੋਂ ਗਾਂਹ ਬਰਵਾਲੀ ਆ ਜਾਂਦੀ ਆ।
ਹਾਂ, ਉਦੋਂ ਅੱਗੇ ਬਰਵਾਲੀ, ਉਦੋਂ ਅੱਗੇ।
ਹਾਂ ਜੀ ਹਾਂ।
ਅੱਛਾ,
ਕਿੰਨਵੀਂ ਕਲਾਸ ਚ ਪੜ੍ਹਦੇ ਹੋ? ਵਧੀਆ ਵਧੀਆ, ਪੜ੍ਹਿਆ ਕਰੋ। ਨਾਲੇ ਨਾਲੇ ਜੂੜੇ ਰੱਖੇ ਹੋਏ, ਜੂੜੇ ਰੱਖਿਓ, ਕਟਾਇਓ ਨਾ ਵਾਲ।
ਪੜਨਾ ਵਾਧਾ, ਠੀਕ ਆ। ਵੀਡੀਓ ਘੱਟ ਦੇਖਣੀ। ਹਾਂ, ਆਹ ਕੰਮ ਪੂਰਾ ਘੈਂਟ ਆ। ਚੱਲ ਸਾਤੋਂ ਤਾਂ ਹੋ ਗਈਆਂ ਗਲਤੀਆਂ ਜਿਹੜੀਆਂ ਹੋ ਗਈਆਂ, ਵਾਲ ਕਟਾ ਕੇ।
ਸਹੀ ਗੱਲ ਆ।
ਵਾਲ ਨਹੀਂ ਕਟਾਉਣੇ। ਲਓ ਜੀ ਮਿੱਤਰੋ, ਅੱਜ ਨਹੀਂ ਕਹਿੰਦੇ ਕੱਲਾ ਕੱਲਾ ਨਿਕਲਦਾ, ਅੱਜ ਮੂਰੇ 4x4 ਜੋੜਿਆ ਵਾ ਤਾਂ ਜਾਂਦੇ ਨੇ।
ਹਾਂ, 2x2 4x4 ਦਾ ਭੁਲੇਖਾ ਪੈ ਗਿਆ ਤੈਨੂੰ।
ਨਹੀਂ, 4x4 ਨਹੀਂ, ਭੁਲੇਖਾ ਪੈ ਗਿਆ, ਗਰਮੀ ਆ ਨਾ।
ਹਾਂ,
ਪਹਿਲਾਂ 4x4 ਚੱਲ ਰਿਹਾ ਸੀ ਜਾਂ ਮੈਂ ਪਹਿਲਾਂ ਦੇਖ ਕੇ ਗਿਆ।
ਦੇਖੋ ਫਿਰ ਕਿਵੇਂ ਚੜੂਗਾ।
ਯਾਰ ਡੂੰਗਾ ਹੋ ਗਿਆ ਹਨਾ, ਤਾਂ ਨਹੀਂ ਜਾਂਦੇ।
ਬਹੁਤ ਡੂੰਘਾ ਹੋ ਗਿਆ ਟੋਬਾ।
ਹਾਂ ਯਾਰ, ਬਹੁਤ ਸਿਰੇ ਦਾ ਕੰਮ ਕਰਤਾ ਇਹਨਾਂ ਨੇ ਹਨਾ।
ਬਹੁਤ ਵਧੀਆ ਕਰਿਆ ਉਪਰਾਲਾ। ਦੇਖ ਹੁਣ ਚੜਦਾ।
ਆਹ ਜਾਂਦਾ 735 744, ਉਧਰੋਂ ਬਣਾਉਣੀ ਪਊ ਵੀਡੀਓ ਜਾ ਕੇ।
ਚਲ ਕੋਈ ਨੀ, ਉਧਰੋਂ ਬਣਾਉਣੇ ਆ ਜਾ ਕੇ।
ਇਹਦੀ ਬਣਾਵਾਂਗੇ ਜੌਂਡੀਅਰ ਦੀ, ਇਹਨੂੰ ਕਹਿ ਕੇ ਪੰਪ ਪੰਪ ਦੇ ਕੇ ਕਿ ਕੱਲਾ ਹੱਕ ਦੇ। ਯਾਰ ਵੈਸੇ ਪਾਉਣਾ ਨਹੀਂ ਚਾਹੀਦਾ ਟੋਚਨ ਹਨਾ।
ਹੈਂ, ਚੜਦਾ ਹੀ ਨਹੀਂ ਕੱਲਾ ਟਰੈਕਟਰ ਨਾ।
ਹਾਂ,
ਕੱਲਾ ਨਹੀਂ ਚੜਦਾ।
ਉਹ ਪ੍ਰੀਤਾ ਪ੍ਰੀਤਾ ਚੱਲਦਾ ਹੈ।
ਪ੍ਰੀਤ ਚੱਲ ਰਿਹਾ ਉੱਧਰ।
ਪ੍ਰੀਤ ਚੱਲਦਾ ਕਰਾ ਤੇ।
ਦੋ ਦੋ ਮੰਜ਼ਿਲਾਂ ਜਿੰਨੀ, ਤਿੰਨ ਮੰਜ਼ਿਲਾਂ ਜਿੰਨੀ ਚੜਾਈ ਹੋ ਗਈ।
ਵਧੀਆ ਪੱਟਤਾ ਇਹਨਾਂ ਨੇ, ਦੇਖ ਵਿਕਾਸ ਪੂਰਾ ਕਰਤਾ। ਬਾਕੀ ਹੋਰ ਦੇਖ ਲੈ, ਸਾਰਾ ਪਿੰਡ ਵੀਰੇ ਜ਼ੋਰ ਮਾਰ ਰਿਹਾ, ਕੋਈ ਘਰ ਇਹੋ ਜਿਹਾ ਨਹੀਂ ਜੇ ਆਹ ਚੀਜ਼ ਆਪਾਂ ਨੂੰ ਮਿਲ ਜਾਂਦੀ ਉਹ ਖੇਤਾਂ 'ਚ ਪਾਉਣ ਨੂੰ।
ਹਾਂ, ਸਹੀ ਗੱਲ ਹੈ। ਤੂੰ ਐ ਦੇਖ,
ਇਹਦੇ ਦੇਖ ਖਾਦ ਆ ਇਹ ਨਿਰੀਓ।
ਹਾਂ, ਇੱਥੇ ਤੱਕ ਚੀਕ ਇੰਨੀ ਇੰਨੀ ਚੀਕ ਆਈ ਵੀ ਆ, ਇਹ ਸਭ ਪਿੰਡ ਚ ਆਈ ਵੀ ਆ ਇਹ।
ਨਾਲੀਆਂ ਚੋਂ, ਨਾਲੀਆਂ ਚੋਂ ਆਇਆ ਵਾ ਇਹ ਮਾਲ ਸਾਰਾ।
ਹਾਂ ਹਾਂ ਹਾਂ, ਬਹੁਤ ਵਧੀਆ ਬਣ ਜੂ ਹਨਾ।
ਹੁਣ ਜੌਂਡੀਅਰ ਦੀ ਟਰਾਲੀ ਭਰ ਰਹੀ ਆ, ਇਹ ਦੇਖਦੇ ਆ ਫਿਰ।
ਹਾਂ
ਉਹ ਕੱਢਿਆ ਟੋਚਨ ਗੱਭਰੂ।
ਦੇਖਦੇ ਆ ਚਲੋ। ਵੀ ਹੁਣ ਜੌਂਡੀਅਰ ਤੇ ਜੌਂਡੀਅਰ ਦੋਹੇ ਚੱਲੇ ਨੇ। ਜੌਂਡੀਅਰਾਂ ਦੇ ਚੱਕਰ ਮਿਲ ਗਏ ਕਿ ਨਾ? ਨਾ ਮਿਲੇ ਨਹੀਂ।
ਯਾਰ ਮਿੱਟੀ ਵਾਲੀ ਘੱਟ ਪਾਉਂਦੇ ਨੇ।
ਮਿੱਟੀ ਚੜਦੀ ਉਹਨੇ, ਚੜਾਈ ਤੇ ਦੇਖ ਕਿੱਡੀ ਚੜਨੀ ਹੁੰਦੀ ਹੈ।
ਹਾਂ, ਪਾਉਣੀ ਚਾਹੀਦੀ ਆ, ਇੱਕ ਫੁੱਲ ਭਰਾ ਕੇ ਕੱਲਾ ਹਕਾਓ।
ਟਰਾਲੀ ਇਹੋ ਜੀ ਗੜੂ ਉਰੇ ਨਾ ਕਰੇਨ ਨਾ ਨਿਕਲੇ ਨਾ ਲਿਫਟ ਚੱਕੀ ਜਾਵੇ, ਦੇਖ ਲੈ।
ਸਹੀ ਗੱਲ ਹੈ, ਤਾਂ ਹੀ ਇਹਨਾਂ ਨੇ ਘੋਲ ਘੂਲ ਕਰਕੇ ਫੇਰ ਇਹ ਹੁਣ ਦੋ ਦੋ ਪਾਉਣ ਲੱਗੇ ਨੇ। ਪਹਿਲਾਂ ਯਾਰ ਉਹ ਭੱਜ ਕੇ ਨਹੀਂ ਗਿਆ 744 ਆ ਉੱਤੇ
ਠੀਕ ਹੈ, ਠੀਕ। ਹਾਂ, ਉਹਦੇ ਫਿਰ ਉਹਨਾਂ ਦਾ ਤੋਰਾ ਜ਼ਿਆਦਾ ਹੈ ਇੱਧਰ।
ਉੱਤੇ ਚੜਦਾ ਜਾਂਦਾ ਸੀ ਜੌਂਡੀਅਰ ਦਾ।
ਹਾਂ।
ਆਹ ਲੱਗੂ 855 ਦਾ।
ਤੇ ਇੱਧਰ ਵੀ ਇਹਨਾਂ ਨੇ ਪੱਕੇ ਬੰਨ ਜੇ ਬਣਾਤੇ ਹਨਾ, ਗਰਾਊਂਡ ਵੀ ਵੱਡਾ ਹੋ ਜੂ ਹੁਣ, ਇੱਕ ਹੋਰ ਫਾਇਦਾ।
ਹਾਂ,
ਸਹੀ ਗੱਲ ਆ, ਉਧਰ ਚੜ ਗਏ। ਉਹ ਪਰਲੇ ਪਾਸੇ ਗਰਾਊਂਡ ਆ ਮਿੱਤਰੋ।
ਉਹ ਗਰਾਊਂਡ 'ਚ ਸਾਰੇ 'ਚ ਮਿੱਟੀ ਪਾਤੀ। ਉਹ ਨੀਵਾਂ ਤੀ ਪਹਿਲਾਂ, ਟੋਬੇ ਦਾ ਪਾਣੀ ਜਿਵੇਂ ਮਟੋਟੇ ਵਾਲੇ ਆਪਣੇ ਪਿੰਡ ਵਾਲੇ ਗਰਾਊਂਡ 'ਚ ਜਾਂਦਾ, ਓਕਣ ਟੋਬੇ ਦਾ ਪਾਣੀ ਆਹ ਗਰਾਊਂਡ 'ਚ ਚੜਦਾ ਤੀ।
ਹਾਂ, ਹੁਣ
ਦੇਖ ਬਾਈਆਂ ਨੇ
ਗਰਾਊਂਡ ਦਾ ਵੀ ਟੋਬਾ ਬਣ ਜਾਂਦਾ ਸੀ। ਹੁਣ ਕੀ ਹੁੰਦਾ ਅਸਲ 'ਚ, ਹੁਣ ਮਤਲਬ ਨਾਲੇ ਤਾਂ ਗਰਾਊਂਡ ਵੱਡਾ ਹੋ ਜੂ, ਨਾਲੇ ਗਰਾਊਂਡ ਵਧੀਆ ਬਣ ਜੂਗਾ।
ਉੱਚਾ ਹੋ ਜੂ, ਭਰਤ ਬਹੁਤ ਪੈ ਗਈ ਯਾਰ।
ਸਾਡੇ ਪਿੰਡ ਵੀ ਗਰਾਊਂਡ ਦਾ ਟੋਬਾ ਹੀ ਬਣ ਜਾਂਦਾ ਹੁਣ।
ਆਹ ਦੇਖ ਐਕਟਿਵਾ ਕਿੱਥੇ ਦੀ ਆਉਂਦੀ ਆ,
ਐ ਇੱਧਰ ਦੇਖੋ ਬੰਦੇ
ਕਾਹਦੀ ਐਕਟਿਵਾ, ਕਿਹੜਾ ਗਾਣਾ ਤੀ ਉਹ ਲਵਲੀ ਨਿਰਮਾਣ ਦਾ ਆਉਂਦੀ ਆ ਚੜੀ।
ਤਕੜੀ ਹੋ ਆ ਭੈਣ ਚੋ ਐਕਟਿਵਾ ਜਿਹੜੀ ਚੜ ਰਹੀ ਆ ਉੱਥੇ।
ਬੰਦਾ ਵੀ ਪੂਰਾ ਦੇਖ ਲੈ, 6.5 ਫੁੱਟ ਦਾ ਕੱਦ ਆ, ਪ੍ਰਿੰਸ ਜਿੱਡਾ।
ਵੀ ਹੁਣ ਜੋੜੀ 855 ਦੇ,
855 ਨੂੰ ਪੈ ਗਿਆ ਹੁਣ ਜੌਂਡੀਅਰ ਦਾ ਟੋਚਨ।
ਹਾਂ, 855 ਤੇ ਜੌਂਡੀਅਰ ਦੀ ਜੋੜੀ ਆ ਹੁਣ।
ਇਹ ਕਮੈਂਟ ਕਰਕੇ ਦੱਸਿਓ ਹੁਣ ਕਿੰਨੇ ਟਰੈਕਟਰ ਚੱਲ ਰਹੇ ਨੇ, ਪੰਜ ਕੁ ਚੱਲ ਰਹੇ ਨੇ, ਸਾਰਿਆਂ 'ਚ ਤੁਹਾਡਾ ਬੈਸਟ ਕਿਹੜਾ ਫੇਵਰੇਟ ਹੁੰਦਾ ਇੱਕ ਮਨ ਨੂੰ ਲੱਗਣ ਵਾਲਾ?
ਹਾਂ, ਦੇਖੋ ਜੌਂਡੀਅਰ 855, ਪ੍ਰੀਤ 744, ਜ਼ਿਆਦਾ ਤਾਂ 855 ਨੇ।
ਹਾਂ, ਪ੍ਰੀਤ 744। ਹਾਂ, ਜ਼ਿਆਦਾ ਤਾਂ ਸਵਰਾਜ ਨੇ, ਸਵਰਾਜਾਂ ਨੇ ਤਾਂ ਪੰਜਾਬ ਭਰਿਆ ਪਿਆ।
ਹਾਂ,
ਸਭ ਤੋਂ ਵੱਡੀ ਗਿਣਤੀ 'ਚ ਪੰਜਾਬ 'ਚ ਟਰੈਕਟਰ ਸਵਰਾਜ ਨੇ।
ਸਹੀ ਗੱਲ ਆ। ਦੇਖੋ ਫਿਰ ਜਾਂਦਾ 855 ਸੌਖਾ ਨਹੀਂ ਜਾ ਰਿਹਾ।
ਹਾਂ, ਜਾਂਦਾ, ਸਹੀ ਗੱਲ ਆ,
ਇਹ ਪੁਰਾਣਿਆਂ 'ਚ ਵੱਧ ਜ਼ੋਰ ਆ।
ਜ਼ੋਰ ਬਹੁਤ ਆ ਇਹਨਾਂ 'ਚ। ਉਹ ਦੇਖ ਪ੍ਰੀਤ, ਪ੍ਰੀਤ ਬਾਰੇ ਕਮੈਂਟ ਕਰਕੇ ਦੱਸੋ ਵੀ ਪ੍ਰੀਤ ਨੀਲੇ ਰੰਗ ਵਾਲਾ ਕਿਹਦੇ ਕਿਹਦੇ ਕੋਲੇ ਆ, ਕਿਹੜੇ ਏਰੀਏ 'ਚ ਪ੍ਰੀਤ ਵੱਧ ਨੇ।
ਹਾਂ, ਸਹੀ ਗੱਲ ਆ। ਚੜ ਗਿਆ ਪ੍ਰੀਤ ਚੱਲ ਰਿਹਾ।
ਚੜ ਕੇ ਇੱਧਰ ਦੀ ਦੇਖ,
ਚੜ ਗਈ।
ਬੱਟ ਦਾ ਝੋਟਾ।
ਵਿੱਚ ਲੋਕ ਪ੍ਰੀਤ ਨੂੰ ਮਾੜਾ ਕਹੀ ਜਾਂਦੇ ਯਾਰ, ਪ੍ਰੀਤ ਵਧੀਆ ਟਰੈਕਟਰ ਆ।
ਯਾਰ ਮਾੜਾ ਮੁੱਲ ਦੇ ਹਿਸਾਬ ਨਾਲ ਕਾਤੇ ਮਾੜਾ ਏ?
ਹਾਂ, ਫੁੱਲ ਵਧੀਆ।
ਦੋ ਆਉਂਦੇ ਨੇ ਉਹ ਵੀ।
ਹਾਂ।
ਇੱਕ ਦੇ ਮੁੱਲ 'ਚ ਦੋ ਆਉਂਦੇ ਨੇ।
ਸਹੀ ਗੱਲ ਆ।
ਮਾੜਾ ਕਾਤੇ ਆ?
ਤੁਹਾਨੂੰ ਦਿਖਾਵਾਂਗੇ ਪਰਫਾਰਮੈਂਸ, ਆਪਣੇ ਰਿਸ਼ਤੇਦਾਰਾਂ ਕੋਲ ਆ।
ਉਹਦੀ ਐਵਰੇਜ ਵੀ ਕੱਢਾਂਗੇ ਆਪਾਂ।
ਹਾਂ, ਉਹਦੀ ਐਵਰੇਜ ਕੱਢਾਂਗੇ।
ਨਾਲੇ ਉਹ ਆਇਆ ਵਾ ਵੀ ਦੂਜੇ ਕੋਟੇ ਚੋਂ ਐ।
ਹਾਂ।
ਜਾਂ ਜਮੀ ਉਹ ਕਰੇ ਤੇ ਹਨਾ।
ਹਾਂ, ਜਦ ਆਫਰ ਚਲਾਇਆ ਦੀ ਕੰਪਨੀ ਨੇ।
ਜਦ ਪ੍ਰੀਤ ਵਾਲਿਆਂ ਨੇ ਆਫਰ ਚਲਾਇਆ ਸੀ, ਜਮੀ ਭਾਅ ਚ ਦਿੱਤੇ ਤੇ ਜਮੀ ਭਾਅ ਚ।
ਉਧਰ ਦੇਖੋ 855।
ਹੈ ਨਾ, ਬਥੇਰੇ ਲੋਕਾਂ ਨੂੰ ਪਤਾ ਹੋਊਗਾ ਵੀ ਕਿੰਨੇ ਕ ਭਾਅ ਚ ਦੇ ਦਿੱਤੇ ਤੇ।
ਹਾਂ, ਕਮੈਂਟ ਕਰਕੇ ਦੱਸਿਓ ਵੀ ਯਾਰ ਕੀ ਰੇਟ ਟਰੈਕਟਰ
ਵੀ ਜ਼ਿਆਦਾ ਕੀ ਰੇਟ ਟਰੈਕਟਰ ਦਿੱਤੇ ਤੇ ਫਿਰ ਅਸੀਂ ਤੁਹਾਨੂੰ ਬਾਅਦ ਚ ਫਿਰ ਕਦੇ ਦੱਸਾਂਗੇ।
ਨਾ ਨਾ, ਉਹ ਵੀਡੀਓ 'ਚ ਦੱਸ ਦਾਂਗੇ ਵੀ ਕੀ ਰੇਟ ਆਇਆ ਦੀ ਜ਼ਿਆਦਾ।
ਵੀ ਕੀ ਰੇਟ ਆਇਆ ਤੀ ਜ਼ਿਆਦਾ, ਬਾਹਲਾ ਸਸਤਾ ਆਇਆ ਤੀ।
ਉਹਦੇ ਪ੍ਰੀਤ ਕਿੱਥੇ ਚੜਦਾ ਪਿਆ ਜਾ ਕੇ। ਪੂਰੀ ਤਿੰਨ ਕੋਠਿਆਂ ਜਿੰਨੀ ਚੜਾਈ ਹੋਈ ਹੁਣ ਉਹ ਉੱਥੇ।
ਜਾਂਦੇ ਨੇ, ਧੂੜਾਂ ਵੱਢੀ ਜਾਂਦੇ ਨੇ ਵੀਰੇ। ਆਹ ਦੇਖ ਲੈ, ਨਿਰੀ ਖਾਦ ਆ ਇਹ, ਨਿਰੀ ਉਹ ਖਾਦ ਆ ਜਿਹਨੂੰ ਕਹਿੰਦੇ ਨੇ ਗੰਡ ਗੰਡੋਲੇ ਵਾਲੀ।
ਸਹੀ ਗੱਲ।
ਹਨਾ।